ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਬਈ ਅੱਜ ਹੋ ਗਈ 5 ਦਸੰਬਰ 2025 ਤੇ ਕੋਟਕਪੂਰੇ ਬਈ ਆਏ ਆ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਵੱਜ ਚੁੱਕੇ ਆ ਤੇ ਬਾਕੀ ਬਈ ਅੱਜ ਰੌਣਕ ਮੇਲਾ ਦੇਖ ਸਕਦੇ ਹੋ। ਅੱਜ ਬਈ ਗਾਹਕ ਜਿਹੜਾ ਥੋੜਾ ਜਿਹਾ ਕੱਲ ਨਾਲੋਂ ਘੱਟ ਲੱਗਦਾ ਤੇ ਟਰਾਲੀਆਂ ਬਈ ਅੱਜ 2 ਤੇ 2 4 5 6 7 ਤੇ 8 9 10 ਨਗ ਬਈ ਤੇ 11 ਮਾਰਿਆ, 11 ਨਗ ਬਈ ਅੱਜ ਸਮਝ ਲਓ ਆਏ ਆ ਸਾਰੇ। ਤੇ ਬਾਕੀ ਬਈ ਅੱਜ ਦਾ ਰੇਟ ਜਿਹੜਾ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ, ਵਾਧਾ ਘਟਦਾ ਰਹਿੰਦਾ। ਤੇ ਕੱਲ ਦੇ ਰੇਟ ਦੀ ਗੱਲ ਕਰੀਏ ਵੀ ਤਿੰਨ ਜਿਹੜੀਆਂ ਟਰਾਲੀਆਂ ਆਈਆਂ ਸੀ ਕੱਲ, ਤੇ ਤਿੰਨਾਂ ਟਰਾਲੀਆਂ ਦੇ ਵਿੱਚੋਂ ਜਿਹੜਾ ਟੌਪ ਦਾ ਰੇਟ ਸੀ ਬਈ 500 ਤੇ 60 ਰੁਪਏ ਰਿਹਾ। 500 ਤੇ 60 ਰੁਪਏ ਜਿਹੜਾ ਟੌਪ ਦਾ ਬਈ ਰੇਟ ਸੀ ਕੱਲ। ਤੇ ਬਾਕੀ ਬਈ ਅੱਜ ਦਾ ਜਿਹੜਾ ਰੇਟ ਦੇਖਾਂਗੇ, ਤਿੰਨੇ ਟਰਾਲੀਆਂ ਵੀ ਕੱਲ ਜਿਹੜੀਆਂ 500 ਤੋਂ ਉੱਪਰ ਲੱਗੀਆਂ ਸੀ। ਤੇ ਤੂੜੀ ਬਈ ਅੰਦਰ ਦੀ ਸੀ ਕੱਲ ਵੀ ਆਈ, ਤੇ ਅੱਜ ਵੀ ਦੇਖਾਂਗੇ ਤੂੜੀ ਕਿਸ ਤਰ੍ਹਾਂ ਦੀ ਆਉਂਦੀ ਹੈ ਤੇ ਕੀ ਜਿਹੜਾ ਰੇਟ ਰਹੂਗਾ। ਤੇ ਟਰਾਲੀਆਂ ਤਾਂ ਬਈ 10 11 ਜਿਹੜੀਆਂ ਆ ਚੁੱਕੀਆਂ, ਤੇ ਕੱਲ ਜਿਹੜੀਆਂ ਟਰਾਲੀਆਂ ਬਈ ਤਿੰਨ ਆਈਆਂ ਸੀਗੀਆਂ। ਇੱਕ ਹੜੰਬੇ ਵਾਲੀ ਤੂੜੀ ਸੀ, ਉਹ ਲੱਗੀ ਸੀ 500 ਤੇ 45 ਰੁਪਏ ਤੇ ਟੌਪ ਦਾ ਰੇਟ ਸੀ ਬਈ 500 ਤੇ 60 ਰੁਪਏ। ਤਿੰਨੇ ਟਰਾਲੀਆਂ ਵੀ 500 ਤੋਂ ਉੱਪਰ ਲੱਗੀਆਂ ਸੀਗੀਆਂ। ਤੇ ਬਾਕੀ ਬਈ ਟਾਈਮ ਜਿਹੜਾ ਹੋ ਚੁੱਕਿਆ 7:30 ਵਜੇ ਬਈ ਜਿਹੜੀ ਪੂਰੀ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਅੱਜ ਦਾ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ। ਕੱਲ ਨੂੰ ਵੀ ਗਾਹਕ ਥੋੜਾ ਜਿਹਾ ਅੱਜ ਲੱਗਦਾ ਵੀ ਘੱਟ ਆਇਆ। ਤੇ ਬਾਕੀ ਦੇਖਾਂਗੇ ਰੇਟ ਬਾਰੇ ਵੀ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਕੋਟਕਪੂਰੇ ਬਈ ਬੋਲੀ ਇਹ ਸਵੇਰੇ 7:30 ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ। ਤੇ ਜੇ ਕਿਸੇ ਵੀਰ ਨੇ ਵੀ ਤੂੜੀ ਖਰੀਦਣੀ ਹੋਵੇ ਤਾਂ ਇੱਥੇ ਆ ਕੇ ਬੋਲੀ ਤੇ ਲੈ ਸਕਦਾ, ਜਾਂ ਵੇਚਣੀ ਹੋਵੇ ਤਾਂ 7:30 ਵਜੇ ਪੂਰੀ ਬੋਲੀ ਸ਼ੁਰੂ ਹੁੰਦੀ ਹੈ। ਤੇ ਹਰੇ ਚਾਰੇ ਦੇ ਬੋਲੀ ਦੀ ਗੱਲ ਕਰੀਏ ਵੀ 11 ਵਜੇ ਤੇ 250 ਦੇ ਆਸ-ਪਾਸ ਜਿਹੜਾ ਹਰੇ ਚਾਰੇ ਦਾ ਰੇਟ ਚੱਲ ਰਿਹਾ। ਤੇ ਬਾਕੀ ਰੇਟ ਜਿਹੜਾ ਆਪਾਂ ਪੁੱਛ ਲਾਂਗੇ ਕੇਵਲ ਤੋਂ ਵੀ ਕੀ ਰੇਟ ਜਿਹੜਾ। ਤੇ ਪਹਿਲੀ ਟਰਾਲੀ ਵੱਲ ਵੀ ਚੱਲਦੇ ਹਾਂ, ਤੂੜੀ ਤੁਹਾਨੂੰ ਚੈੱਕ ਕਰਾਉਂਦੇ ਹਾਂ ਵੀ ਕਿੱਦਾਂ ਦੀ ਤੂੜੀ ਆਈ ਆ। ਲੈ ਵੀ ਪਹਿਲੀ ਟਰਾਲੀ ਦੀ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ ਜਿਹੜੀ ਬੋਲੀ ਸ਼ੁਰੂ ਹੋਣੀ ਹੈ। ਤੇ ਬੋਲੀ ਵੀ ਲਗਭਗ ਜਿਹੜਾ ਟਾਈਮ ਹੋ ਚੁੱਕਿਆ ਤੇ 7:30 ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ। ਤੇ ਕੱਲ ਦੇ ਰੇਟ ਦੀ ਵੀ ਫੇਰ ਗੱਲ ਕਰੀਏ, ਕੱਲ ਵੀ ਜਿਹੜੀ ਤੂੜੀ ਵਿਕੀ ਆ 500 ਤੇ 60 ਰੁਪਏ ਜਿਹੜਾ ਟੌਪ ਦਾ ਰੇਟ ਸੀਗਾ। ਤੇ ਬਾਕੀ ਅੱਜ ਦੇਖਾਂਗੇ ਵੀ ਰੇਟ ਜਿਹੜਾ ਕਿੱਥੋਂ ਤੱਕ ਜਾਂਦਾ।
ਤੇ ਟਾਈਮ ਬਈ ਲਗਭਗ 7:31 ਹੋ ਚੁੱਕੇ ਆ ਤੇ 7:30 ਵੀ ਆਮ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ, ਇੱਕ ਅੱਧਾ ਮਿੰਟ ਜਿਹੜਾ ਲੇਟ ਹੋ ਜਾਂਦੀ ਹੈ। ਲੈ ਵੀ ਅੱਜ ਦਾ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ। ਗਾਹਕ ਬਈ ਆ ਰਹੇ ਆ, ਤਾਂ ਕਰਕੇ ਇੱਕ ਅੱਧਾ ਮਿੰਟ ਜਿਹੜੀ ਬੋਲੀ ਲੇਟ ਹੋ ਰਹੀ ਆ। ਵੀ ਕੋਸ਼ਿਸ਼ ਇਹੀ ਹੁੰਦੀ ਆ ਵੀ ਗਾਹਕ ਜ਼ਿਆਦਾ ਹੋਊ, ਰੇਟ ਵਧੀਆ ਮਿਲ ਜਾਂਦਾ ਕਿਸਾਨ ਵੀਰਾਂ ਨੂੰ ਵੀ। ਲਓ ਵੀ
ਬਲਵਿੰਦਰ ਬਾਈ ਜੀ ਨੇ ਬੋਲੀ ਸਟਾਰਟ ਕੀਤੀ ਨਹੀਂ ਹੋਈ। ਲਓ ਬਾਈ ਜੀ, ਬੋਲੀ ਸ਼ੁਰੂ ਹੋਣ ਲੱਗੀ ਹੈ ਬਾਈ ਤੇ ਆ ਜਿਹੜੀ ਆਪਾਂ ਨੇੜੇ
ਫਿਰ ਕਹਿਣਗੇ ਬਸ।
ਕਿਹਦੀ ਟਾਲੀ ਵੀਰੇ?
ਹਾਂਜੀ, ਆਹ ਲਾਹੌਰ ਦੇ ਛੋਟੇ ਛੋਟੇ ਆਪਣੇ ਬਾਈ।
ਅੰਦਰ ਦੀ ਬਾਹਰ ਦੀ?
ਅੰਦਰ ਦੀ। ਕਿਉਂ ਜੀ, ਕੀ ਹੋ ਗਿਆ ਜੀ? ਚਲੋ ਪਤਾ ਆਪਾਂ ਨੂੰ।
ਅੰਦਰ ਦੀ ਤੂੜੀ ਬੋਲੋ ਬਾਈ।
300 ਰੁਪਇਆ।
300 ਰੁਪਿਆ, 300 ਰੁਪਿਆ, 300।
ਸਾਰੀਆਂ ਪੰਡਾਂ ਹੀ ਹੈ।
ਕਿੱਥੇ ਜਾਣੀ ਬਾਈ?
ਚਲੋ।
10 ਰੁਪਏ।
350।
350, 350,
10
60, 70, 80, 400, 400,
405।
5, 10, 15, 20, 420 ਰੁਪਏ, 25, 425 ਰੁਪਏ, 30 ਰੁਪਏ, 430 ਰੁਪਏ।
10, 15, 25,
ਤੇਰੇ ਹੀ ਆ ਬਾਈ, ਖੜ ਜਾ ਮੈਂ ਦੱਬੀ ਤੁਰਿਆ ਵਾਂ। 430 ਰੁਪਏ ਬੋਲਣਾ ਕਿ ਨਾ?
ਹੋਰ ਬੋਲਦੇ ਕਿਹੜੀ ਕਰਨੀ ਆ? ਮੈਂ ਤਾਂ ਬੋਲਦਾ, ਮੈਂ ਇਹ ਗੱਲ ਕਰਦਾ।
ਆ ਜਾ ਬਈ, 430 ਰੁਪਏ ਬਾਈ, ਕਿਹਦੀ ਟਾਲੀ ਹੈ?
ਲਓ ਵੀ 430 ਰੁਪਏ ਵੀ ਲੱਗੀ ਆ ਤੇ ਪੰਡਾਂ ਲਈ ਵੀ ਤੂੜੀ ਆ ਇਹ, ਦੇਖ ਸਕਦੇ ਹੋ ਤੁਸੀਂ।
ਲੱਗ ਕੇ ਹੀ ਹੈਗੀ ਆ। ਤੇ ਲਓ ਜੀ, ਪਹਿਲੀ ਬੋਲੀ ਜਿਹੜੀ
ਲਓ ਵੀ ਅਗਲੀ ਟਰਾਲੀ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਦੇਖਾਂਗੇ ਕੀ ਰੇਟ ਲੱਗਦਾ ਇਹਦਾ।
ਟਰਾਲੀ ਕਿਹਦੀ ਹੈ? ਹਾਂ, ਜਾਏਗਾ ਟੁੱਡੀ? ਕਿੰਨੇ ਕਿਲੋਮੀਟਰ ਹੋਊਗਾ ਬਾਈ?
ਇੱਥੋਂ 15 ਕਿਲੋਮੀਟਰ ਆ ਬਾਈ ਪੂਰਾ। ਉਹਨੇ ਆਪਾਂ ਕਿਰਾਇਆ ਦੇ ਦਾਂਗੇ, ਉਹ ਚੱਕਰ ਕੋਈ ਨਹੀਂਗਾ।
ਆ ਤੂੜੀ ਵੇਖ ਲਓ ਪਹਿਲਾਂ ਆਪਦੀ।
700 ਰੁਪਿਆ ਕਿਰਾਇਆ ਲੈਣਗੇ ਬਾਈ।
ਹਾਂ,
700।
ਕੋਈ ਨਹੀਂ, ਦੇ ਦਾਂਗੇ ਕਿਰਾਏ ਦੀ ਤਾਂ ਨਹੀਂ ਗੱਲ। ਅੰਦਰ ਦੀ ਕਿ ਬਾਹਰ ਦੀ ਬਾਈ?
ਹਾਂ, ਤੂੜੀ ਵੇਖ ਲਓ, ਬਾਹਰ ਦੀ ਆ।
ਤੂੜੀ
ਗਿੱਲੀ ਗੁੱਲੀ ਤਾਂ ਨਹੀਂ ਬਾਈ?
ਵਿੱਚੋਂ ਨਾ ਵਿੱਚੋਂ ਬਾਈ।
ਆਹ ਚੀਜ਼ ਨਿਕਲੂਗੀ ਜਿਹੜੀ ਪਈ ਆ, ਸਿੱਲੀ ਹੈਗੀ ਆ।
ਹੈਂ?
ਆਹ ਚੀਜ਼ ਨਿਕਲੂਗੀ ਸਾਰੀਆਂ ਆਈ।
ਐਂ ਨਿਕਲੂ ਗੱਲਾ।
ਚਲ ਐਂ ਤਾਂ ਕੋਈ ਨਹੀਂ, ਮਾੜਾ ਬਾਹਲੀ ਵਿੱਚੋਂ ਖਰਾਬ ਨਾ ਨਿਕਲੇ।
ਜੇ ਵਿੱਚੋਂ ਮੈਂ ਫਰੀ ਲਾ ਕੇ
ਕਿਉਂ ਨਾ ਕਈ ਵਾਰੀ ਸਾਨੂੰ ਘੋੜੀਆਂ
200 ਰੁਪਿਆ,
ਫਰੀ ਸੱਟ ਕੇ ਮੁੜਿਆ ਆਵਾਂਗੇ, ਜੇ ਐਸ ਪੰਡ ਵਰਗੀ ਨਿਕਲੂਗੀ ਸਾਰੀ।
10 ਰੁਪਏ, 250, 60, 65, 300, 10, 350, 60, 70,
60 ਕਰ ਦੇ। 10 350 60 ਕਰ ਦੇ। 70 ਕਰ 80 ਕਰ ਦੇ।
80, 85, 90, 400, 400।
85 ਕਰ ਦੇ। ਪੂਰਾ ਹੀ ਕਰਦੇ ਯਾਰ।
ਬੋਲਾਂ ਬਾਈ ਕਿਨੇ? 400 ਰੁਪਏ ਬਾਈ।
ਲੋ ਬਈ, ਇਹ ਟਰਾਲੀ ਲੱਗੀ 400 ਰੁਪਏ
ਰਾਜੂ, 700 ਰੁਪਏ ਕਿਰਾਇਆ ਬਾਈ।
ਇੱਕ ਹੋਰ ਵੇਖ ਲੈਂਦੇ ਬਈ ਹੁਣ।
ਤੇ 700 ਰੁਪਏ ਵੀ ਕਿਰਾਇਆ ਇੱਥੋਂ ਢੁੱਡੀ ਦਾ। 15 ਕਿਲੋਮੀਟਰ ਹੋਊਗਾ ਇੱਥੋਂ ਤੇ ਆਉਣ ਜਾਣ ਜਿਹੜਾ 30 ਬਣ ਜਾਂਦਾ।
ਹੁਣ ਕੀ ਵੇਖਣਾ ਇਹਦਾ? ਹੁਣ ਤਾਂ ਗਈ ਢੁੱਡੀ ਹੈ। ਪੁੱਛੀ ਜਾਂਦੇ ਆ ਬਾਈ, ਪੁੱਛਦਾ ਪਹਿਲਾਂ ਪੁੱਛਦਾ ਮੈਂ ਤਾਂ। ਟਰਾਲੀ ਕਿਹਦੀ ਵੀਰੇ? ਅੰਦਰ ਦੀ ਬਾਹਰ ਦੀ ਆ ਬਾਈ? ਆਈ ਨਿਕਲੂ ਸਾਰੀ।
ਢਿੱਲੋਂ ਜਾਏਗਾ, ਢਿੱਲੋਂ ਜਾਏਗਾ।
ਜਾਊਗਾ, ਜਾਊਗਾ।
300 ਰੁਪਏ ਦਾ।
300। ਉਹ ਟਰਾਲੀ ਵਾਲੇ ਨੂੰ ਦੇਣੇ ਆ, ਉਹ ਟਰਾਲੀ ਵਾਲੇ ਨੂੰ ਦੇ ਦੇ।
5 5
305, 70, 370,
370 ਬੋਲ ਖਾਂ। 85 400 ਰੱਖ।
85, 400, 5, 10, 15, 20, 30, 430 ਰੁਪਏ।
10 20 ਪੁੱਛ ਹੁਣ।
ਬੋਲਾਂਗੇ ਨਾ? ਆ ਜਾ ਬਾਈ, 430 ਰੁਪਏ ਹੋ ਗਈ। ਆ ਜਾ।
ਲਓ ਜੀ ਮਿੱਤਰ ਪਿਆਰਿਓ,
ਕਿਹਦੀ ਟਰਾਲੀ ਹੈ ਬਾਈ?
ਵੀ ਆਹ ਤੂੜੀ ਲੱਗੀ 430 ਰੁਪਏ।
ਕਿੱਧਰ ਗਿਆ ਬਾਈ?
ਆ ਜਾ ਆ ਜਾ, ਕੋਈ ਨਹੀਂ ਦਿੰਨੇ ਕਹਾ ਦੇ ਸੀਸ ਭਰਾਵਾ ਇਹਨੂੰ।
ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ।
ਕਿਹਨੇ?
ਤੇਰੇ ਹੀ ਹੋਈ ਹੈ।
ਤੇਰੀ ਮੈਂ ਤਾਂ 25 ਬੋਲਿਆ ਸੀ, 30 ਕੌਣ ਬੋਲਿਆ?
30 ਬੋਲੇ ਆ ਭਰਾਵਾ। ਚਾਹ ਪੀ ਕੇ ਆਇਆ ਕਿ ਨਹੀਂ ਪੀਤੀ?
ਨਹੀਂ, ਮੈਂ ਚਾਹ ਨਹੀਂ।
ਹਾਂ, ਤਾਂ ਹੀ ਹੁਣ ਬੋਲਿਆ।
ਤੇ ਇਹ ਜਿਹੜਾ
ਕੀ ਕਿਹਦੀ ਤੂੰ ਟਰਾਲੀ ਕਿਹਦੀ ਹੈ ਬਾਈ? ਉਹਨੂੰ ਦੇ 100 ਰੁਪਏ।
ਵੀਡੀਓ ਨੂੰ ਲਾਈਕ ਜਿਹੜਾ ਉਹ ਜ਼ਰੂਰ ਕਰਿਆ ਕਰੋ, ਨਾਲੋਂ ਨਾਲ ਹਾਜ਼ਰੀ ਜਿਹੜੀ ਉਹ ਜ਼ਰੂਰ ਲਵਾ ਦਿਆ ਕਰੋ ਤੁਸੀਂ ਪ੍ਰੋਗਰਾਮ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਹਾਂ, ਕੀ ਹੋ ਗਿਆ ਤੈਨੂੰ?
ਨਹੀਂ, ਮੈਂ ਤਾਂ ਉਹੀ ਭੱਜਿਆ ਘਰੋਂ।
ਘਰੋਂ ਭੱਜਿਆ ਆ? ਭੱਜੇ ਆਉਂਦੇ ਨਹੀਂ ਲੈ ਲਈ। ਆਪਣੀ ਹੈ ਬਾਹਰ ਦੀ?
ਬਾਹਰ ਦੀ ਧੜਦੀ ਬਈ।
ਗਿੱਲੀ ਗੁੱਲੀ ਬਾਈ?
ਆਈ ਹੋਊਗੀ ਜਿਵੇਂ।
ਬੋਲੋ ਜੀ।
ਇਹ ਕਿੰਨੇ ਕੁ ਹੋਊਗਾ?
200 ਰੁਪਿਆ ਰੱਖ।
ਜਾਵਲੇਗਾ ਤੁਹਾਡੀ?
ਹਾਂ, ਜਿੱਥੇ ਕਹੇਗਾ ਯਾਰ ਭਲਾ ਦਿੱਲੀ ਲੈ ਚੱਲ, ਇਹ ਕਿੱਡਾ ਕੰਮ।
ਨਹੀਂ, ਵਿੱਚੋਂ ਬਾਹਲੀ ਖਰਾਬ ਤਾਂ ਨੀ ਨਿਕਲਦੀ?
ਨਹੀਂ ਨਹੀਂ, ਆਈ ਆ, ਆਏ ਤੇ ਲਾ ਨਹਿਰ ਲਾ ਕੇ ਜਾਂਦੇ ਆ।
ਹੁਣ ਬੰਦ ਕਰ ਦੇ। ਬੋਲੋ ਜੀ।
200 ਰੁਪਇਆ।
200, 10, 250, 60, 300, 10, 15, 20, 25, 30, 35,
10 250 60 300 10 15 20 25 30 35 40 ਦੇ ਹੁਣ
40, 300, 350, 350, 60, 360।
10 ਉੱਤੇ ਕਰ ਦੇ।
ਦੇਖੀ ਯਾਰ 65।
65 ਕਰਨੇ ਆ।
365, 70, 370, 75, 375।
ਬੋਲੀ ਕਰੀ ਜਾਂਦਾ ਜੀ।
10 5 ਵਾਰੇ।
ਉਹ ਬੋਲੀ ਕਰੀ ਜਾਂਦਾ ਬਾਈ।
80 ਰੁਪਏ। 380 ਬੋਲਾਂਗੇ ਨਾ?
ਕਹਿ ਦਿੰਦਾ ਜਨਾਬ ਮੇਚੀ ਦਾ।
380, ਹਾਂ ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਚਲੋ ਚੱਲ ਮੀ ਜਾਊਗੀ ਨਾਲ ਹੀ।
380।
ਲੱਗੀ।
380 ਠੀਕ ਹੈ ਗੱਲ ਤਾਂ।
ਚਲੋ ਨਾ ਕਰਾਇਆ।
ਨਹੀਂ ਕਰਾਇਆ ਬਾਈ। ਭਰਾਵਾ ਰੇਟ ਲੱਗ ਗਿਆ ਤੇਰਾ ਹਜੇ ਵੀ
ਉਹਦਾ ਕਿਰਾਇਆ ਕੋਈ ਨਹੀਂ।
ਕਿਰਾਇਆ ਹੈ ਨਹੀਂ ਢਿੱਲਵਾਂ ਦਾ।
ਸੋ ਬਾਈ ਜੀ, ਸ਼ੁਕਰੀਆ, ਮਿਹਰਬਾਨੀ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਬਾਈ ਜੀ। ਜਾਣਾ ਦੋਸਤੋ, ਇਸੇ ਤਰੀਕੇ ਨਾਲ ਜੁੜੇ ਰਿਹਾ ਕਰੋ।
ਲੈ ਢਿੱਲਵੀਂ ਨਹੀਂ ਜਾਂਦਾ, ਢਿੱਲਵੀਂ ਕਿੰਨੀ ਕੁ ਵਾਟ ਆ?
ਪੂਰਾ ਤੇ ਫਿਰ ਦਿੱਲੀ
ਉਹ ਜਾ ਭਰਾਵਾ।
ਓ ਯਾਰ।
ਦਿੱਲੀ ਆਏ ਕਰ ਚੱਲ ਗਏ।
ਹੈਲੋ।
ਹਾਂ, ਚੱਲ ਗਏ, ਤੂੰ ਗੱਲ ਕਰ ਦਿੱਲੀ।
ਹੈਂ, ਹਾਂ ਭੇਜਦਾ ਯਾਰ, ਭੇਜ ਦੇ। ਕਿਹਦੀ ਆ ਬਾਈ?
ਆਪਣੀਆਂ।
ਅੰਦਰ ਦੀ ਬਾਹਰ ਦੀ? ਆ ਕਿੰਨੀ ਕੁ ਨਿਕਲੂ ਅੰਦਰ?
ਵਿੱਚ ਕੋਈ ਲੱਗ ਜਾਂਦਾ ਮੈਂ ਤਾਂ 150 ਰੁਪਿਆ ਰੱਖ ਯਾਰ।
ਮਾੜੀ ਮੋਟੀ ਆ ਸਕਦੀ ਬਾਈ, ਵੇਖ ਕੇ ਬੋਲੀ 150, ਹਾਂ, 200, 5, 10, 20। ਜਾਓਗੇ ਜੀ? ਕਿੱਥੇ ਇੱਥੇ ਆਪਣਾ ਟੁੱਟੀ ਜਾਓਗੇ? 250 ਰੁਪਿਆ ਯਾਰ। 55, 60, 65, 70, 75, 80, 85, 90, 300, 5, 10, 15, 20, 25, 30, 330 ਰੁਪਏ। 35, 40, 45, 350, 55, 60, 65, 70, 75, 375, 80, 85, 385 ਬੋਲਾਂਗੇ ਨਾ? 385 ਰੁਪਏ ਜੀ।
ਲਓ ਜੀ।
ਲੋ ਵੀ 385 ਰੁਪਏ ਵੀ ਬਾਹਰ ਦੀ ਤੂੜੀ ਇਹ ਦੇਖ ਸਕਦੇ ਹੋ ਤੁਸੀਂ।
ਚਲੋ।
ਤੂੜੀ ਚੈੱਕ ਕਰ ਸਕਦੇ ਹੋ ਤੁਸੀਂ ਅਗਲੀ।
ਅਗਲੇ ਜਾਈ ਜਾਂਦੇ, ਆਪਾਂ ਨੂੰ ਕੀ ਹੈ ਫਿਰ? ਕੀ ਆ ਬਾਈ?
ਐਂਗਲ ਆ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ। ਲਓ ਜੀ ਬਾਈ।
ਅੰਦਰ ਦੀ।
ਅੰਦਰ ਦੇ ਅੰਦਰ।
ਨਹੀਂ, ਕਿੰਨੇ ਕੁਇੰਟਲ ਸੀ ਕੱਲ? ਕੱਲ ਕਿੰਨੇ ਕੁਇੰਟਲ ਹੋਈ ਸੀ?
ਕੱਲ 11 ਕੁਇੰਟਲ ਹੋਈ।
ਤਿੰਨ ਸੱਤ 400।
400, 400, 400, 5, 10, 15, 20, 25, 30, 35, 40, 45, 450, 55, 60, 65, 70, 470 ਬੋਲਾਂਗੇ ਨਾ?
ਲਾ ਦੇ 75।
75, 80, 85, 90, 95, 500, 5, 10, 15, 20, 25, 30, 35, 40, 540 ਬੋਲਾਂਗੇ ਨਾ? 540।
ਲਓ ਜੀ ਮਿੱਤਰੋ,
ਲੋ ਵੀ ਇਹ ਟਰਾਲੀ ਲੱਗੀ ਆ 500 ਤੇ 40 ਰੁਪਏ ਵੀ ਅੰਦਰ ਦੀ ਜਿਹੜੀ ਤੂੜੀ ਸੀ।
ਰਾਜੂ
ਬਾਈ ਕਰਦੇ ਅਗਲੀ ਵੀਡੀਓ ਨੂੰ ਆਪਾਂ।
ਇਹ 100 ਰੁਪਏ ਲੈ।
ਲੈ ਰਾਜੂ ਬਾਈ, ਅੰਦਰ ਦੀ ਬਾਹਰ ਦੀ?
ਬਾਹਰ ਦਾ ਜਿਹੜਾ ਹੋਰ ਵਾਸਤੇ। ਲਓ ਜੀ, ਨੇੜੇ ਹੋ ਜੀਏ। ਦੇਖਿਓ ਜੀ ਬਾਈ ਜੀ, ਬੇਨਤੀ ਹੈ ਜੀ ਮਾੜਾ ਜੀ।
300 ਰੁਪਿਆ ਦਾ। 300 ਰੱਖ।
ਹੈਂ?
300।
300, 300, 300, 5, 10, 15, 20।
20।
ਖੁੱਲੇ ਨਹੀਂ ਬਾਈ, 2 ਮਿੰਟ ਦਿੰਨਾ। 320, 25, 30, 35, 350, 55, 60, 65, 70, 75, 80, 85, 90, 390 ਬੋਲਾਂਗੇ ਨੇ?
30। 350। 60। 70। 80। 90।
95, 400, 5, 10, 15, 20, 25, 30, 35, 435 ਬੋਲਦਾ ਕੋਈ?
400 ਕਰ। 10। 20। 30। ਦੇ ਹੋਣੀ।
435 ਬਾਈ ਜੀ,
ਲਓ ਜੀ ਮਿੱਤਰ
ਲੋ ਵੀ
50 ਰੁਪਏ 50।
ਪਿਆਰੋ,
400 ਤੇ 35 ਰੁਪਏ ਰੇਟ ਹੋਇਆ ਇਹਦਾ।
ਲੈ ਬਈ ਓਏ,
ਹਾਂਜੀ। ਉਹ ਮੈਂ ਕਿਹਾ ਪਾਸੇ ਆ, ਮੈਂ ਘਰੇ ਜਾ ਕੇ ਤੈਨੂੰ ਦੱਸਦਾ।
ਹਾਂ ਹਾਂ, ਘਰੇ ਘਰੇ।
15 20 ਮਿੰਟ ਤੱਕ ਜਾ ਵੜੂੰਗਾ। 20 ਮਿੰਟ ਤੱਕ ਘਰੇ ਜਾਊਂਗਾ ਤਾਂ ਪਤਾ ਕਰੂੰਗਾ। ਜਾਂ ਫਿਰ ਪੈਸਾ ਫੋਨ ਕਰਕੇ ਪਤਾ ਕਰਕੇ ਤੈਨੂੰ ਦੱਸਦਾ।
ਧੰਨਵਾਦ ਜੀ, ਧੰਨਵਾਦ।
ਫਰੂਟਸ ਦੇ ਕੀ ਕੀ ਭਾਅ ਗਏ, ਉਹ ਆਪਾਂ ਜਾਣਦੇ ਹੈਗੇ ਆ ਤੇ ਨਾਲੋਂ ਨਾਲ ਕਈ ਵਾਰ ਆਪਣੇ ਨਾਲ ਸਰੋਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਜੁੜ ਜਾਂਦੇ ਹੈਗੇ ਆ, ਜਿਵੇਂ ਕੱਲ੍ਹ ਆਪਣੇ ਨਾਲ ਪਾਕਿਸਤਾਨ ਦੇ ਸਰੋਤੇ, ਮੁਲਤਾਨ ਦੇ ਸਰੋਤੇ ਜੁੜੇ ਸੀਗੇ।
ਨੀਲਾ ਬਰਾੜ ਜੀ।
ਆਪਾਂ ਉੱਥੋਂ ਦੀਆਂ ਸਬਜ਼ੀਆਂ ਦੇ ਫਰੂਟਸ ਦੇ ਭਾਅ ਨਾਲੋਂ ਨਾਲ ਤੇ ਭਾਅ ਵੀ ਆਪਾਂ ਜਾਣਾਂਗੇ।
ਚੱਲ ਕੋਈ ਨੀ, ਲੈ ਲਾਂਗੇ। ਕਿਹਦੀ ਆ ਬਾਈ?
ਇਸ ਕਰਕੇ ਜੁੜੇ ਰਿਹਾ ਕਰੋ
ਆਪਣੀ ਆ ਬਾਈ ਅੰਦਰ ਦੀ।
ਆ ਲੈ ਯਾਰ ਤੂੰ ਲੈਣੀ ਹੈ ਤੂੰ?
ਜੀ। ਲਓ ਜੀ, ਬਾਈ ਜੀ ਆ ਗਏ ਅਗਲੇ।
ਹਾਂਜੀ, ਬੋਲੋ। 400 ਰੁਪਿਆ, 400, 5, 10, 15, 20, 25, 30, 35, 40, 440 ਬੋਲਾਂਗੇ ਨਾ?
40 ਕਰ
450, 450 ਬੋਲਾਂਗੇ ਨਾ? 54, 60, 65, 70, 75, 80, 85, 90 ਬੋਲਾਂਗੇ ਨਾ? 490 ਬਾਈ, ਆ ਜਾ।
ਲਓ ਜੀ, 400।
ਲੋ ਵੀ 400 ਤੇ
ਕਿਹਦੀ ਟਾਲੀ ਆ?
ਆਪਣੀ ਆ ਬਾਈ।
90 ਰੁਪਏ ਵੀ ਰੇਟ ਲੱਗਿਆ ਇਹਦਾ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਈ, ਦੇਖ ਸਕਦੇ ਹੋ।
50 ਉੱਥੇ ਮਿਲ ਜਾਣਗੇ
ਕਿੱਥੇ ਜਾਣੀ? ਜਿੱਥੇ ਚੁੰਗੀ ਤੇ ਲਾਉਣਾ ਮੜਾ ਉਹਦਾ ਮੂਹਰੇ ਨਾਲ ਜਾਵੜੇ।
ਚੱਲ ਗਏ ਬਈ। ਖੜ ਜਾ।
ਆਵੇ ਹੈਗਾ ਲਾਉਣਾ ਤੇਰੇ ਜਾਣੀ ਹੈ।
ਨਹੀਂ ਨਹੀਂ, ਉਹ ਕਿਹਦੇ ਜਾਣਾ ਤੂੰ?
400।
ਉੱਥੇ ਖੜ ਜਾ ਬਈ 2 ਮਿੰਟ।
ਚਾਚਾ।
ਖੜ ਜਾ ਇੱਥੇ।
ਵੀਡੀਓ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।
ਕਿਹਦੀ ਟਾਲੀ ਬਾਈ?
ਲਓ ਜੀ।
ਨਹੀਂ ਬਾਈ,
ਬਾਈ ਜੀ ਲਓ ਜੀ, ਅੱਗੇ ਚੱਲਦੇ ਹਾਂ।
ਰਤਿਸ਼। ਰਤਿਸ਼ ਪਾਲੂ।
ਵੀ ਬੋਲਿਆ ਗਿਆ ਤੇਰੇ ਨਾਲ ਨਹੀਂ ਪਾਕਿਸਤਾਨ ਤੋਂ ਕੋਈ ਜੁੜਿਆ।
ਨਹੀਂ, ਮੇਰਾ ਨਾ ਪਾਕਿਸਤਾਨ ਦਾ, ਮੇਰਾ ਪੰਜਾਬ ਦੀ ਹੈ।
ਬਸ ਰੇਟ ਹੀ ਲੱਗਣਾ। ਤੂੜੀ ਚੰਗੀ ਚਿੱਟੀ ਆ। ਅੰਦਰ ਦੀ ਤੂੜੀ ਬੋਲੋ ਜੀ। 400, 400, 400, 5, 10, 15, 20, 25, 30,
ਲਓ ਜੀ, 400 ਤੋਂ ਹੋ ਗਈ ਸ਼ੁਰੂ।
450।
450, 55, 455 ਬੋਲੋਗੇ ਨਾ? 60, 65, 70, 75, 80, 85, 90, 95, 505, 505 ਬੋਲਦਾ ਕੋਈ? 505।
ਲਓ ਜੀ, 505।
ਲੋ ਵੀ ਇਹ ਵੀ ਟਰਾਲੀ ਵੀ ਲੱਗੀ ਆ 500 ਤੇ 5 ਰੁਪਏ। ਬਾਕੀ ਅੱਗੇ ਦੇਖਦੇ ਆ, ਦੋ ਟਰਾਲੀਆਂ ਬਈ ਜਿਹੜੀਆਂ ਰਹਿ ਗਈਆਂ ਮਗਰ।
ਟਰਾਲੀ ਵੀ 500 ਤੇ 5। ਲੱਗਦਾ ਸ਼ਾਇਦ ਖੁੱਲੀ ਤੂੜੀ ਵੀ ਪਈ ਹੈਗੀ, ਕੁਝ ਪੰਡਾਂ ਪਈਆਂ ਹੈਗੀਆਂ। ਅੱਗੇ ਆ ਗਏ ਆ ਬਾਈ ਜੀ ਤੇ ਰੌਣਕਾਂ ਕੋਟਕਪੂਰੇ ਦੀ ਮੰਡੀ ਦੀਆਂ, ਤੂੜੀ ਬੋਲੀ ਦੀਆਂ ਜਿਹੜੀਆਂ ਉਹ ਰੌਣਕਾਂ ਇੱਥੇ ਤੁਸੀਂ ਦੇਖ ਸਕਦੇ ਹੋ। ਜੁਟੇ ਹੈਗੇ ਕਿਸਾਨ ਵੀ, ਕੋਈ ਖਰੀਦਣ ਦੇ ਲਈ, ਕੋਈ ਵੇਚਣ ਦੇ ਲਈ, ਕੋਈ ਵੇਚਣ ਵਾਲੇ ਨਹੀਂ ਹੈ। ਤੂੜੀ ਖਰੀਦਣ ਦੇ ਲਈ ਵਧੀਆ ਚੰਗਾ ਭਾਅ ਜਿਹੜਾ ਲੱਗ ਜਾਵੇ ਤੇ ਖਰੀਦਣ ਵਾਲਿਆਂ ਨੂੰ ਹੈ ਕਿ ਉਹਨਾਂ ਨੂੰ ਜਿਹੜੀ ਉਹ ਤੂੜੀ ਚੰਗੀ ਮਿਲ ਜੇ ਤੇ ਨਾਲੋਂ ਨਾਲ ਸਹੀ ਭਾਅ ਦੇ ਵਿੱਚ ਜਿਹੜੀ ਉਹ ਮਿਲ ਜਾਵੇ। ਸੋ ਬਾਈ ਜੀ, ਕੋਟਕਪੂਰੇ ਦੀ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਦੀਆਂ ਲਾਈਵ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਬਾਈ ਜੀ।
ਚਲਾ ਕੇ ਦੇਖ ਕੇ ਲਿਆ। ਹਾਂ ਰਾਜੂ ਜਾਣਾ ਨਾਲ ਲੈ ਲੈ ਲੈ
ਤੇ ਲਓ ਜੀ, ਸੈਕੰਡ ਲਾਸਟ ਟਰਾਲੀ ਹੈਗੀ ਆ ਬਾਈ ਜੀ ਤੇ ਇੱਥੇ ਆਪਾਂ ਪਹੁੰਚੇ ਹੈਗੇ ਆ।
ਰਾਜੂ।
ਬਾਈ ਜੀ ਉਧਰ ਗੱਲਬਾਤ ਕਰ ਰਹੇ ਹੈਗੇ ਆ ਸ਼ਾਇਦ ਤੁਸੀਂ ਵੀ।
ਹਾਂ, ਉਹ ਯਾਰ ਤੂੜੀ ਦਾ ਚੜਾ ਟਰਾਲੀ ਕਿਹਦੀ ਨਹੀਂ ਤੂੜੀ ਦਿਖਾਵਾਂ ਖਾਣਾ ਦੇਖ ਲੈ ਮੁੰਡਾ ਹਿੱਸਾ ਮਾਲ ਹੀ ਫਿਰਦਾ ਹੋਰ ਰਾਖਾਂ
ਤੇ ਲਓ ਜੀ, ਆ ਗਏ ਆ ਨੇੜੇ ਤੇ ਆਪਾਂ ਹੁਣ ਕਰਾਂਗੇ, ਦਿਖਾਵਾਂਗੇ ਤੁਹਾਨੂੰ।
ਔਰ ਲਾ ਖਾ ਚੱਜ ਨਾਲ ਫਿਰ ਤਾਂ ਸਾਰੀ ਲਾ ਚੱਜ ਨਾਲ ਮੁੱਠ ਭਰ ਲਾ।
ਓ ਯਾਰ ਲਾ ਆ ਵੇਖੀ।
ਇਹਨਾਂ ਮੁੱਠ ਭਰ ਯਾਰ।
ਟੋਕਰਾ ਲਿਆ ਕਰੋ।
ਆ ਬਈ ਆ
ਠੀਕ ਭਾਈ, ਵੇਖ ਕੇ ਬੋਲੀ ਦੇ ਇਹਨੂੰ।
100 100 ਰੁਪਿਆ।
ਗੁਲਾਬੀ ਆ, ਗੁਲਾਬੀ ਆ।
100 ਰੁਪਿਆ, 100 ਰੁਪਿਆ, 100 ਰੁਪਿਆ। ਹਾਂਜੀ, 5 ਜੀ, 105 ਹੈ,
10 ਕਰ ਦੇ। 10 ਕਰ ਦੇ।
ਬੰਦੇ
150 ਰੁਪਿਆ ਯਾਰ, 150, 55, 60, 65, 70, ਤਾਂ ਨੂੰ ਝਾਕ ਇੱਧਰ,
150 ਕਰ ਦੇ। 60, 70,
ਤਾਂ ਨਹੀਂ ਥੱਕਿਆ।
70, 70, 75, 80, 85, 90,
80, 90,
200 ਕਰ
200, 5, 10, 15,
5, 15,
ਕਰਦੇ
20, 25,
25 ਕਰ
ਕਰਦੇ ਫਿਰ।
30, 230 ਰੁਪਇਆ ਬੋਲਾਂਗੇ ਨਾ।
ਦੇ ਦੇ ਯਾਰ।
230।
ਲਓ ਜੀ ਮਿੱਤਰ ਪਿਆਰੋ, 230 ਰੁਪਏ ਭਾਅ ਜਿਹੜਾ ਹੋ ਗਿਆ।
ਲੋ ਵੀ 200 ਤੇ 30 ਰੁਪਏ ਬਈ ਲੱਗੀ ਇਹ।
ਜਿਹੜੇ ਜਿਹੜੇ ਬਾਈ ਲਾਈਵ ਜੁੜੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਬਾਈ ਜੀ। ਤੇ ਨਾਲ ਨਾਲ ਤੁਹਾਡਾ ਧੰਨਵਾਦ ਟੈਲੀਵਿਜ਼ਨ ਤੇ। ਤੇ ਬਾਈ ਜੀ, ਜਿਹੜੇ ਬਾਈ ਜੁੜੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ ਜੇਕਰ ਹਾਲੇ ਤੱਕ ਲਾਈਕ ਨਹੀਂ ਕੀਤਾ। ਜਿਹੜੇ ਬਾਈ ਹੋਰ ਜੁੜ ਚੁੱਕੇ, ਉਹਨਾਂ ਦਾ ਵੀ ਸਵਾਗਤ ਆ ਬਾਈ ਜੀ। ਤੇ ਨਾਲ ਨਾਲ ਪਿਆਰ ਕਰਦੇ ਰਿਹਾ ਕਰੋ ਬਾਈ ਜੀ, ਲਾਈਕ ਕਰ ਦਿਆ ਕਰੋ।
ਮੈਂ ਕਿਹਾ
ਇਹ ਤੋਂ ਪਿੱਛੇ ਆਈ ਦਾ 505 ਲੱਗਿਆ ਸੀ ਨਾ।
ਹੂੰ।
ਸ਼ੁਕਰੀਆ ਮਿਹਰਬਾਨੀ ਬਾਈ।
ਵੀਡੀਓ ਨੂੰ ਲਾਈਕ
ਬਸ ਚੱਲਦੇ ਆਂ ਹੁਣ ਬਾਈ। ਬਾਈ ਤੂੰ ਕੰਡਾ ਕਰਾ ਕੇ ਜਾਂਦਾ।
ਕਿੱਦਾਂ ਦਾ ਲੱਗਦਾ ਬਾਈ ਜੀ, ਜ਼ਰੂਰ ਚਰਚਾ ਜ਼ਰੂਰ ਕਰ ਦਿਆ ਕਰੋ, ਜ਼ਰੂਰ ਆਪਣੀ ਰਾਏ ਰੱਖ ਦਿਆ ਕਰੋ ਕਿ ਪ੍ਰੋਗਰਾਮ ਕਿੱਦਾਂ ਦਾ ਲੱਗਦਾ। ਜੇਕਰ ਤੁਹਾਨੂੰ ਲੱਗਦਾ ਕਿ ਕੋਈ ਕਮੀ ਪੇਸ਼ੀ ਆ ਤਾਂ ਉਹਦੇ ਤੇ ਵੀ ਆਪਣੀ ਜਿਹੜੀ ਸਲਾਹ ਦੇ ਦਿਆ ਕਰੋ ਬਾਈ ਜੀ, ਤੇ ਆਪਾਂ ਉਸ ਕਮੀ ਨੂੰ ਜਿਹੜਾ ਉਹ ਦੂਰ ਕਰਨ ਦੀ ਕੋਸ਼ਿਸ਼ ਆ ਬਾਈ ਜੀ ਕਰਦੇ ਰਵਾਂਗੇ ਤੇ ਪ੍ਰੋਗਰਾਮ 336 ਤੁਹਾਡੇ ਲਈ ਲੈ ਕੇ ਆਉਂਦੇ ਆ ਹਰ ਰੋਜ਼ ਸਵੇਰੇ 7:30 ਵਜੇ ਸਬਜ਼ੀ ਮੰਡੀ ਦੇ ਵਿੱਚ ਲਾਈਵ ਤਸਵੀਰਾਂ
ਹਾਂ ਬਾਈ, ਠੀਕ ਆ।
ਸਿੰਘ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੈਲੋ।
ਠੀਕ ਠਾਕ ਹੋ ਬਾਈ ਜੀ? ਤੇ ਹਾਂਜੀ ਹਾਂਜੀ, ਵਧੀਆ ਜੀ ਵਧੀਆ। ਤੇ ਬਾਈ ਜੀ ਹਾਲ ਚਾਲ ਪੁੱਛ ਰਹੇ ਸੀਗੇ, ਬਹੁਤ ਵਧੀਆ ਬਾਈ ਜੀ, ਜਿਹੜੇ ਬਾਈ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ।
ਬੋਲੋ ਬਾਈ।
ਬਾਈ ਜੀ, ਸਵਾਗਤ ਹੈ ਢਿਲਵਾਂ ਟੈਲੀਵਿਜ਼ਨ ਤੇ ਤੁਹਾਡਾ ਸਾਰਿਆਂ ਦਾ।
250 ਰੁਪਿਆ
ਲੋ ਜੀ।
ਬਾਹਰ ਦੀ ਹੈ ਬਾਈ।
ਹਾਂ, ਬਾਹਰ ਦੀ ਅੰਦਰ ਵਰਗੀ ਹੈ ਮੈਂ ਚਿੱਟੀ ਹੈ।
ਚੰਗੀ ਹੈ।
300 ਰੱਖ ਦੇ।
300 ਰੁਪਿਆ, 300।
ਸਿੱਖਾਂ ਵਾਲੇ ਜਾਊਗਾ।
ਸਿੱਖਾਂ ਨੇ ਜਾਏਗਾ ਬਾਈ। ਬੋਲ ਬਾਈ। 300।
10।
10।
350।
350।
10।
55।
400 ਹੀ।
400।
5 10।
10।
10 ਰੁਪਏ।
20।
10।
30।
35।
35।
10।
45।
50 ਕਰ।
450।
10।
65।
70 ਕਰ।
70।
10।
85।
90 ਕਰ।
90। ਬੋਲਾਂਗੇ ਨਾ 490 ਬਾਈ।
ਲਓ ਜੀ, 490।
ਲਓ। ਲਾਸਟ ਟਰਾਲੀ ਸੀ ਬਈ ਤੇ ਤੂੜੀ ਬਾਹਰ ਦੀ ਤੇ 400 ਤੇ 90 ਰੁਪਏ ਵੀ ਰੇਟ ਰਿਹਾ। ਤਰੀਕ ਅੱਜ ਹੋ ਗਈ 5 ਦਸੰਬਰ 2025।
350 ਰਹਿ ਜਾਂਦੇ ਫਿਰ ਇਹਦਾ ਬੋਲੀ ਦਾ।
ਲਓ ਵੀ, ਬਾਕੀ ਵੀ ਰੇਟ ਜਿਹੜਾ 500 ਤੇ 40 ਰੁਪਏ ਟੌਪ ਦਾ ਰੇਟ ਅੱਜ ਦਾ ਰਿਹਾ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।
ਬਾਈ ਜੀ, ਤੁਸੀਂ ਹੁਣ ਦੇਖੀ ਤੂੜੀ ਦੀ ਬੋਲੀ ਦੀਆਂ ਲਾਈਵ ਤਸਵੀਰਾਂ ਕੋਟਕਪੂਰਾ ਦੀ ਮੰਡੀ ਦੇ ਵਿੱਚੋਂ। ਲਓ।